ਰੀਤੀ ਮੁਰਾਜੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ ਆਮ ਆਦਮੀ ਪਾਰਟੀ ਬਣੀਏ ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ ਤੇ ਕਿਉਂ ਦੁਖੀ ਹੋਏ ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ ਕੱਲੇ ਆਨਿਸ ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ بڑے ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕੀ ਆ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ ਤੇ ਹੋ ਗੀ ਗਿਆ ਪੰਜਾਬ ਦੇ ਲੋਕਾਂ ਨੂੰ ਤਾਂ ਮੰਨ ਦਿੱਤਾ ਹੀ ਨਹੀਂ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਸਸੋੜੀਆ ਕੇਜਰੀਵਾਲ ਜੈਨ ਪਾਠਕ ਭੈਰਵਿਕਮਰ ਸੰਦੀਪ ਪਾਠਕ ਵਿਕਰਮ ਸਾਨੀ ਰਾਗਵ ਚੱਡਾ ਸਾਰੇ ਬਾੜਦੇ ਆ ਕੀ ਕਰਨਾ ਸਾਰੀਆਂ ਚੀਜ਼ਾਂ ਦੇ ਕਬਜ਼ਾ ਕਰ ਲਿਆ ਹਰ ਚੇਅਰਮੈਨੀ ਤੇ ਰਾਜ ਸਭਾ ਤੇ ਚੀਫ ਮਿਨਿਸਟਰ ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਉਹਵੇਂ ਕੇਜਰੀਵਾਲ ਦੇ ਮਗਰ ਲੇਲੇ ਨੂੰ ਕੀ ਮੈਂ ਤੁਹਾਨੂੰ ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ ਕੇਜਰੀਵਾਲ ਆ ਕੇ ਸੰਬੋਧਨ ਕਰਦਾ ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ ਇਹ ਤੋਂ ਮੈਨੂੰ ਲੱਗਦਾ ਐਜੀ ਸਿਚੁਏਸ਼ਨ ਕੱਲੇ ਪੰਜਾਬ ਚ ਦੋ ਹਿੰਦੁਸਤਾਨ ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ ਟਰਸਟੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ ਟਰਸਟੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟੀ ਨਹੀਂ ਕਰਦੇ ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਆਇਆ। ਉਹ ਸਟੇਟਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਕਤ ਕਰਨਾ। ਜੇ ਤੁਹਾਨੂੰ ਪਤਾ ਹੋ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ। ਪੂਰੀ ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ। ਲਗਾਤਾਰ ਇਹਨੇ ਮਿਹਨਤ ਕੀਤੀ ਪਰ ਉਹ ਤੇ ਚਾਹੁੰਦੇ ਕਿ ਉਹ ਉਤਲੇ ਜਿਹੜੇ ਬਾਹਰ ਲਿਆ ਸਾਰਾ ਮਲਾਈ ਉਹ ਲੱਗੇ ਖਾਣ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਖੂਨ ਪਸੀਨੇ ਦੀ ਮਿਹਨਤ ਕਰਕੇ ਪਾੜੀ ਖੜੀ ਕਰਤੀ ਉਹਨੇ ਸਾਰੇ ਨੂੰ ਇਗਨੋਰ ਕਰਤਾ ਹੁਣ ਹਾਲਾਤ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ ਚ ਆ ਗਿਆ ਹੈ ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ ਅੱਜ ਦੀ ਤਰੀਕ ਹੈਗੀ 12 ਤਰੀਕ 11 ਤਰੀਕ ਹੈ 12 ਤਰੀਕ 11 ਤਰੀਕ ਹੈ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ ਅੱਜ ਤੱਕ ਨਹੀਂ ਮਿਲੀ ਤੁਸੀਂ ਦੇਖ ਲਓ 1 ਲੱਖ ਕਰੋੜ ਕਰਜ਼ਾ ਲੈ ਲਿਆ ਆ 3 ਸਾਲਾਂ 'ਚ ਤੇ ਕਹਿੰਦੇ ਸੀ 24 ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ ਲੈਂਡ ਪੂਲਿੰਗ ਕਰਨੀ ਹੈ ਇਹ ਕਰਨੀ ਹੈ ਉਹ ਕਰਨੀ ਹੈ ਡਰਮ ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਐਨਾ ਹੋ ਜਾਣਾ ਹੈ ਕਿ EMPLOYEES ਨੂੰ ਲੱਗਦਾ ਦਫਤਰੇ ਨਹੀਂ ਬੰਦ ਹੋ ਜਾਣਗੇ ਕਿਉਂਕਿ ਜੇ ਹੁਣ ਤਾਂ 15-20 ਦਿਨ ਹੋ ਗਿਆ ਹੈ ਅਗਲੇ 2 ਮਹੀਨਿਆਂ ਤੋਂ ਮੈਨੂੰ ਲੱਗਦਾ ਮੈਨੂੰ ਫਾਈਨੈਂਸ਼ਲੇ ਦੱਸ ਰਹੇ ਸੀ ਕਿ ਦੋ-ਦੋ ਮਹੀਨੇ ਲੇਟ ਹੋਣੀਆਂ ਥਣਕਾ ਮੈਂ ਪਹਿਲਾ ਸਟੇਟ ਹੋਊਗਾ ਜਿੱਥੇ ਦੋ-ਦੋ ਮਹੀਨੇ ਥਣਕਾ ਮਾਂ ਲੇਟ ਹੋਣਗੀਆਂ ਆ ਸਾਰੀਆਂ ਕਰਤੂਤਾਂ ਆਮ ਆਦੀ ਪਾਰਟੀ ਦੀਆਂ ਉਹ ਦੇਖੋ ਕਿੰਨਾ ਵੇਸਟ ਕਰ ਰਹੇ ਪੈਸਾ ਹਜ਼ਾਰ ਕਰੋੜ ਰੁਪਏ ਸਾਲ ਦਾ ਤੇ ਕੱਲਾ ਪਬਲਿਕ ਰਿਲੇਸ਼ਨ ਤੇ ਆ ਝੂਠੀਆਂ ਆਪਣੀਆਂ ਫੋਟੋਆਂ ਦਿਖਾਉਂਦੇ ਆ ਦੇਖੋ 3 ਸਾਲਾਂ ਤਕਰੀਬਨ 3000 ਕਰੋੜ ਰੁਪਏ ਲਾਤਾ ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਇੱਥੇ ਸਰਕਾ ਟੁੱਟੀਆਂ ਪਈਆਂ ਇੱਥੇ ਸੀਵਰੇਜ ਦੀ ਬੁਰੀ ਹਾਲ ਹੈ ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਏ ਮਹੀਨਾ ਸਾਲ ਦਾ ਲਾ ਰਿਹਾ ਜਿੰਨਾ ਹੈਲੀਕਾਪਟਰ ਦਾ ਖਰਚਾ ਜਿੰਨੇ ਜਹਾਜ਼ ਦਾ ਖਰਚਾ ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਸਾਰਾ ਪੰਜਾਬ ਸਰਕਾਰ 250 ਪੁਲਸਾਰੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਟੀ ਦੇ ਦੇਣ ਲੱਗੇ ਆਹ ਤਾਂ ਹਾਲਾਤ ਹੈ 19 ਬੰਦੇ ਖਸੋੜੀਆਂ ਨਾਲ ਹੈ 19 ਬੰਦੇ ਆ ਭੈਜਕ ਮਾਰਨ ਨਾਲ 19 ਬੰਦੇ ਇਹਨਾਂ ਦੇ ਜੈਨ ਨਾਲ ਹੈ ਸਾਰਾ ਅੱਜ ਸਾਰਾ ਢਾਂਚਾ ਆਈ ਹੈ ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ ਆ ਤਾਂ ਈਸਟ ਇੰਡੀਆ ਕੰਪਨੀ ਤੋਂ ਹੀ ਭੜੇ ਹੋਏ ਆ ਤਾਂ ਜਮਾਈ ਇਹਨਾਂ ਨੂੰ ਕੋਈ ਦਰਦ ਨਹੀਂ ਅੱਜ ਦੇਖੋ ਲੋਕੀ ਮਰੀ ਜਾਂਦੇ ਆ ਅੱਜ ਮੈਨੂੰ ਖਬਰ ਆਈ ਸੀ ਮੈਡੀਕਲ ਸਾਹ ਦੇ ਸਟੈਚੂ ਫਿਰ ਤੋਂ ਵੈਂਟਿਲੇਟ ਕਰਤਾ ਕੋਈ ਪੁੱਛਣਾ ਤਾਂ ਨਹੀਂ ਰੋਜ਼ ḍਕੈਤੀਆਂ ਰੋਜ਼ ਮर्डर ਰੋਜ਼ ਐਕਸਟਰੈਕਸ਼ਨ ਮੈਂ ਅੱਜ ਲੁਧਿਆਣਾ ਵਿੱਚ ਇੰਡਸਟਰੀਸਟੂ ਮਿਲ ਰਹੇ ਹੈ ਕਈ ਹਲਕੇ ਵੈਸਟਰਾਂ ਦੇ ਸਾਰਿਆਂ ਨੂੰ ਫਰੋਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ ਜੋ ਕਹਿੰਦੇ ਪੁਲਿਸ ਕੋਲ ਜਾਈਏ ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਪਟਾਲੋ ਕਿਉਂਕਿ ਐਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ ਜੇ ਪੁਲਿਸ ਕਮਿਸ਼ਨਰ ਪੁਲਿਸ ਯਾ ਕਰੂਗੀ ਤੇ ਫਿਰ ਰਹੂਗਾ ਕੀ ਐਸ ਕਰਕੇ ਮੈਂ ਆਈ ਬੇਨਤੀ ਕਰਨ ਵਾਲਾ ਕਿ ਆ ਜਿਹੜਾ ਇਲੈਕਸ਼ਨ ਹੈ ਮੈਂ ਵੈਸਟਰਨ ਬੇਨਤੀ ਕਰਦਾ ਹਾਂ ਤੁਹਾਡੇ ਕੋਲ ਪਾਵਰ ਆ ਪੰਜਾਬ ਨੂੰ ਬਚਾਉਂਦੀ ਸ਼ੁਰੂ ਕਰ ਦਿਓ ਪੰਜਾਬ ਬਚਾਉਣਾ ਐਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਐ ਤੇ ਸਾਰੀਆਂ ਸੀਟਾਂ ਜਮਾਨਤਾਂ ਜ਼ਬਤ ਵੀ ਕਰ ਸਕਦੇ ਐ ਮੈਨੂੰ ਪੂਰੀ ਆਸ ਹੈ ਕਿ ਜੈਜਾ ਮਾਹੌਲ ਲੱਗਿਆ ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ ਤੇ ਮੈਂ ਇਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਐ ਇੱਕ ਕੌਣ ਕੌਣ ਅਮਰਤਾ ਸੋਈ ਅਮਰਤਾ ਸੋਈ ਜੀ ਜੁਆਇਨ ਕਰਨਾ ਹੈ ਜੁਆਇਨ ਕਰਨਾ ਹੈ ਤੁਸੀਂ ਉਹਨਾਂ ਨੂੰ ਇੱਕ ਦੇ ਦਿਓ ਆ ਆ ਆ ਅਮਰਤਾ ਸੋਹੀ ਜੀ ਗੁਰਪ੍ਰੀਤ ਕੌਰ ਸੰਧੂ ਜੀ ਹਰਪੀ ਸਿੰਘ ਜੀ ਜੋ ਮੀਡੀਆ ਦੇਖਦੇ ਰਹੇ ਸਾਰਾ ਆਮ ਆਦਮੀ ਪਾਰਟੀ ਦੇ ਇਧਰ ਦੇ ਇੱਕ ਬਾਜਾ ਸਾਹਿਬ ਆ ਸਾਰੀ オリジナル ਟੀਮ ਸਾਰੀ ਇਹਨਾਂ ਦੀ ਸਾਰੀ ਸਤੋ ਪਾਲੀ ਬਲ ਵਿੱਚ ਦੀ ਆ ਜਾਈਏ ਆ ਜਾਈਏ ਮੈਂ ਤੁਹਾਨੂੰ ਇਹ ਨਾ ਦੱਸਦਾ ਅਗਲੇ ਸਾਲ ਸਮਝ ਲਓ ਇਸ ਟਾਈਮ ਤੱਕ ਮੱਲਾਕਾ ਬੰਦਾ ਨਹੀਂ ਰਹਿਣਾ ਆਮ ਆਦੀ ਪਾੜੀ ਮਾਦਾ ਆ ਵੀ ਕੇ ਨਾ ਜਿਹੜਾ ਰੋੜਾ ਸਾਹਿਬ ਵੀ ਪਹਿਲੇ ਭੱਜਗੇ ਜਿਹੜਾ ਹੁਣ ਕੈਂਡੀਡੇਟ ਆ ਨਾ ਮੇਰਾ ਲਿੱਖ ਕੇ ਲੈ ਰਿਹਾ ਅੱਜ ਰੋੜਾ ਸਾਹਿਬ ਸੁਣਦੇ ਵੀ ਹੋਣੇ ਆ ਉਨੀ ਰਹਿਣਗੇ ਆਮ ਆਦੀ ਪਾੜੀ ਆ ਤਾਂ ਟੈਂਪਰਰੀ ਸਾਲ ਕੋ ਫਾਇਦਾ ਫੂਦਾ ਲੈਣ ਵਾਸਤੇ ਇੱਥੇ ਗਏ ਆ ਕੁਛ ਨਹੀਂ ਲੈਣਾ ਸਾਰੇ ਹੱਕੇ ਪਏ ਆ ਸਾਰੇ ਤੁਸੀਂ ਦੇਖੋ ਵਿਚਾਰੇ ਨੂੰ ਐਮਪੀ ਤੋਂ ਬਣਾਤਾ ਥੱਲੇ ਲੋਕੀ ਪ੍ਰਮੋਸ਼ਨ ਲੈ ਕੇ ਜਾਂਦੇ ਆ ਡਿਮੋਟ ਕਰਤਾ ਕਿਉਂਕਿ ਕੇਜਰੀਵਾਲ ਨੂੰ ਬਣਾਉਣਾ ਐਮਪੀ ਪੰਜਾਬ ਤੋਂ ਕੇਜਰੀਵਾਲ ਜਾਊਗਾ ਐਮਪੀ ਆਹ ਦੇਖ ਲੋ ਹਾਲਾਤ ਇਹਨਾਂ ਦਾ ਬੇਚੈਰੀ ਤੁਹਾਨੂੰ ਬੱਸ ਆ ਕੇ ਰਹਿਣ ਦਿਓ ਤੁਸੀਂ ਕੋਈ ਬੋਲਣਾ ਹਾਂਜੀ ਜੀ ਇੱਕ ਮਿੰਟ ਤੁਸੀਂ ਜੀ ਬੋਲੋ ਬੋਲੋ ਪਹਿਲਾਂ ਤਾਂ ਸਾਰੇ ਇੱਥੇ ਆਇਆ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ ਸਾਡੇ ਯੂਥ ਨੂੰ ਰੋਜ਼ਗਾਰ ਮਿਲਣਗੇ ਤੇ ਪਰ ਉਹ ਚੀਜ਼ਾਂ ਜਿਵੇਂ 22 ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਮਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਜਿਵੇਂ ਕਿ ਮਹਿਲਾਵਾਂ ਦੀ ਵੀ ਫਰਸਟ ਗਰੰਟੀ ਲਾ ਲੋ 1000 ਰੁਪਏ ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ ਤਾਂ ਮਹਿਲਾਵਾਂ ਕਹਿੰਦੀਆਂ ਸੀਗੇ ਕਿ 1000 ਰੁਪਏ ਗਰੰਟੀ ਦਿਓ ਜੀ ਤਾਂ ਮੈਂ ਆਪਣੇ ਇੱਕ ਸਾਡੇ ਹਾਈ ਕਮਾਂਡ ਪਾਰਟੀ ਹਾਈ ਕਮਾਂਡ ਸੀ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ 1000 ਰੁਪਏ ਗਰੰਟੀ ਸਰ ਕਦੋਂ ਦੋਗੇ ਰਿਲੀਜ਼ ਕਰੋਗੇ ਤਾਂ ਉਹਨਾਂ ਨੇ ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜਕਾਰ ਜਾਂਦੀਆਂ ਨੇ ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ ਇਹ ਸਰਕਾਰ ਇਹ ਜੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਐ ਅੱਜ ਪੰਜਾਬ ਦੀਆਂ ਚੇਰਮੈਨੀਆਂ ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ ਇਹਨਾਂ ਦੇ ਖਾਸਮ ਖਾਸ ਸੀ ਇਹਨਾਂ ਦੇ ਚਾਪਲੋਸ ਸੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਦੇ ਵਰਕਰ ਤਾਂ ਉਹੀ ਉੱਥੇ ਵਿਚਾਰ ਮੈਂ ਕਹਿੰਦੀ ਆ ਮੀਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰ ਕੇ ਅਸੀਂ ਉਹਨਾਂ ਦੇ ਦੁੱਖ ਦੇਖਦੇ ਆ ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਰੀਸੈਂਟਲੀ 1 ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਇਹਨਾਂ ਦੇ ਅੰਦਰ ਜੋ ਹੋ ਰਿਹਾ ਉਹ ਸਿਰਫ ਇੱਕ ਦਿਖਾਵਾ ਹੈ ਹੋਰ ਕੁਝ ਨਹੀਂ ਬਸ ਮੈਂ ਤੁਹਾਡੇ ਸਾਰੇ ਅੱਗੇ ਇਹ ਹੀ ਬੇਨਤੀ ਕਰਦੀ ਹਾਂ ਲੁਧਿਆਣਾ ਵਾਸੀਆਂ ਦੇ ਅੱਗੇ ਦੇਖੋ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ ਅਰੋੜਾ ਨੂੰ ਅੱਗੇ ਕੀਤਾ ਗਿਆ ਮੋਰਾ ਬਣਾਇਆ ਗਿਆ ਹੈ ਕਿਸ ਕਰਕੇ ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ ਅੱਜ ਪੂਰੇ ਪੰਜਾਬ ਦੇ ਐਮ ਐਲ ਏ ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਕੋਈ ਕੁਝ ਨਹੀਂ ਲਾਇਨ ਆਂਡ ਆਰਡਰ ਦਾ ਉਹ ਧਜੀਆਂ ਉਡਾਈਆਂ ਜਾ ਰਹੀਆਂ ਨੇ ਮਤਲਬ ਇੰਨਾ ਤੇ ਪੰਜਾਬ ਦਾ ਇਹ ਕਹਿੰਦੇ ਨੇ ਰੰਗਲਾ ਪੰਜਾਬ ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ ਇਹ ਤੁਹਾਡੇ ਸਾਹਮਣੇ ਹੀ ਹੈ ਰੰਗਲਾ ਪੰਜਾਬ ਕੰਗਲਾ ਪੰਜਾਬ ਕਰ ਦਿੱਤਾ ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਣੀ ਪਈ ਹੈ ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ ਤੁਹਾਡੇ ਚੈਨਲਾਂ ਦੇ ਥਰੂ ਸਾਰੇ ਅੱਗੇ ਇਹ ਹੀ ਅਪੀਲ ਕਰੂੰਗੀ ਪਲੀਜ਼ अपने खेतरी पार्टी बचा दी है जो पंजाब के और सरदार सुखबीर सिंह जी जी सामने अगर के लोग कह रहे हैं कि अः अकाली दल सरकार आनी चाहिए है याद कर रहे ने लोग कह रहेबीर वर्गा बंदा ही नहीं कोई मेरे कोई लोगों के पूरे पंजाब तो फोन आ रहे हैं ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਐ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ ਮੈਂ ਪ੍ਰੋਫੈਸਰ ਸੁਮੇਰ ਜੀ ਐ ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰਾਈ ਸੀ ਡਿਜ਼ਰਵ ਕਰਦੇ ਸੀ ਕੈਂਡੀਡੇਟ ਸੀਗੇ ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨਾ ਨਾ ਗੱਲ ਬਦਲੂ ਆ ਜਾਂਦੇ ਨੇ ਕਈ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ ਜੇ ਇਹਨਾਂ ਦੀ ਮਿਹਨਤ ਕਿੱਥੇ ਗਈ ਮੈਂ ਇਹ ਸੋਚ ਰਹੀ ਆ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਔਰ ਬਸ ਮੈਂ ਇਹਨਾ ਕੀ ਕਹਿਣਾ ਚਾਹੁੰਗੀ ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋ ਤੋਂ ਨੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਪਾਰਟੀ ਦੇ ਲਈ ਇਹਨਾਂ ਨੂੰ ਵੀ ਦਿਲ ਦੇ ਨਾਲ ਕੀਤਾ ਤੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਆ ਇਸ ਤੋਂ ਅੱਜ ਤਾਂ ਬਸ ਅਸੀਂ ਬਹੁਤ ਇੱਥੇ ਕਿਉਂਕਿ ਸਾਨੂੰ ਇਕਦਮ ਹੀ ਆਣਾ ਪਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਰਟੀ ਦੇ ਵਿੱਚ ਜੁਆਇਨ ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਅਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣ ਗਈਆਂ ਤੇ ਇਹ ਤੁਸੀਂ ਆਪ ਹੀ ਦੇਖੋਗੇ ਔਰ ਮੁਰ ਤੋਂ ਅਸੀਂ ਅਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ ਔਰ ਤਾਂ ਜੋ ਅਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ ਨਾ ਕਿ ਦਿੱਲੀ ਤੋਂ ਚੱਲਣ ਵਾਲੀ ਆ ਕਿਸੇ ਵੀ ਪਾਰਟੀ ਦੇ ਵਿੱਚ ਹੈ ਜੀ ਤੁਸੀਂ ਹੁਣੇ ਕਿਹਾ ਵੀ 100000 ਰੁਪਏ ਜਿਹੜਾ ਦਿੱਲੀ ਤੋਂ ਦੇਣਾ ਸੀ ਇੱਕ ਲੀਡਰ ਨੇ ਕਿਹਾ ਝੂਠ ਬੋਲਦੇ ਆਂ ਇੱਕ ਲੀਡਰ ਦਾ ਨਾਮ ਲੈ ਸਕਦੇ ਤੁਸੀਂ ਮੇਰੇ ਤੋਂ ਪਾਰਟੀ ਚਾਹ ਦੇਖੋ ਇਹ ਦਿੱਲੀ ਹਾਈ ਕਮਾਂਡੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ ਦਿੱਲੀ ਨਹੀਂ ਦਿੱਲੀ ਨਹੀਂ ਐਮਐਨਏ ਨਹੀਂ ਨਾ ਕੀ ਹੈ ਸਨੇਕੀ ਸਭ ਤੋਂ ਵੱਡਾ ਝੂਠਾ ਦਾ ਕੇਜਰੀਵਾਲ ਬਿਲਕੁਲ ਬਿਲਕੁਲ ਉਹ ਕੈਮੀ ਲੋੜ ਹੀ ਨਹੀਂ ਹਾਂ ਬਿਲਕੁਲ ਸਾਬ ਕਿਹਦਾ ਹੈਂਡੀਕ ਝੂਠਾ ਹੈ ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ ਆ ਸ਼ਖਲ ਹੈ ਜੀ ਬਣਾਉਗਾ ਮਫਲਰ ਜਪਾ ਕੇ ਖੰਗੀ ਜਾਊਗਾ ਬਿਮਾਰੀ ਕੋਈ ਨਹੀਂ ਉਹਨੂੰ ਦਿਖਾਊਗਾ ਕਿ ਮੈਂ ਆਮ ਆਦਮੀ ਦਾ ਤੇ ਉਹ ਘਰ ਜਾ ਕੇ ਦੇਖੋ ਕਿੰਨਾ ਲੱਗਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ ਆ ਬੇਸਿਕਲੀ ਕੀ ਹੈ ਸਾਰੇ ਕ੍ਰਿਮਨਲ ਇਕੱਠੇ ਹੋਏ ਐ ਲੁੱਟਣ ਵਾਸਤੇ ਇੱਕ ਗੈਂਗ ਬਣ ਗਈ ਸੀ ਉਹਨਾਂ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ ਬਾਕੀ ਹਿੰਦੁਸਤਾਨੀ ਫਸਦਾ ਤੇ ਹੁਣ ਗੈਰੀ ਹਾਲਾਤ ਐ ਆ ਇਹਨਾਂ ਦਾ ਲਾਸਟ ਸਟੇਸ਼ਨ ਐ ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ ਹਰੇਕ ਟੈਂਪਰੀ ਜੇਲ੍ਹ ਜੋ ਹੈ ਕੋਈ ਨਹੀਂ ਰਹਿਣਾ ਉਹਨਾਂ ਤੋਂ बादल साहब एक सवाल है आपसे मैं डे टू डे न्यूज़ से अमर हूँ और बादल साहब की बात करें बड़े बादल साहब की पाँच बार मुख्यमंत्री रहे तीन बार टर्न ओवर उन्होंने पूरा किया और दूसरी बात ये है कि एस वाई के लिए बहुत बढ़िया काम किया आटा दाल स्कीम बहुत सारे अच्छे काम किए अब सवाल मेरा ये है और ऑनेस जवाब मुझे चाहिए अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए

ਪਹਿਲੇ ਤੁਸੀਂ ਦੇਖੋ ਜਿਹੜੀ ਆ ਸੜਕਾਂ ਤੋਂ ਤੁਸੀਂ ਜਾ ਰਹੇ ਹੋ ਜਿਹਦੇ ਸ਼ਹਿਰ ਟ੍ਰੈਫਿਕ ਘਟ ਗਿਆ ਥੋੜੀ ਕਿੰਨੀ ਡਿਵੈਲਪਮੈਂਟ ਹੋਈ ਹੈ ਕਿਤੇ ਹੋਈ ਹੈ ਕਿਤੇ ਮੈਂ ਕਹਿੰਦਾ ਜੀ ਕੈਮਰਾ ਚੇਂਜ ਇਧਰੋਂ ਪਾਸੇ ਕਰ ਲੋ ਸਾਰਿਆਂ ਦੇ ਸਿਰ ਐ ਹੋਈ ਜਾਂਦੇ ਅੱਜ ਦੱਸਾ ਕੀ ਹੈ ਪਹਿਲੇ ਸਵਾਲ ਦਾ ਜਵਾਬ ਸਰ ਇਹ ਤਾਂਦਲੀਆਂ ਉਹ ਕਦ ਦੱਸੇ ਕਿਨੇ ਕੀਤੀਆਂ ਹੈ ਮੈਂ ਦੱਸਦਾ ਕੇਜਰੀਵਾਲ ਸੂਰੀਆ ਮਹੀਨੇ ਦਾ ਲੰਦੇ ਅੱਜ ਲੈਂਡ ਪੂਲਿੰਗ ਕੀ ਹੈ ਲੈਂਡ ਪੂਲਿੰਗ ਐਕਟ ਜਿਹੜਾ ਹੈ ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਾ ਇੱਕ ਦੋ ਦਿਨਾਂ ਫਰੈਸਟ ਕੰਮ ਕਰਕੇ ਸਭ ਤੋਂ ਵੱਡਾ ਸਕੈਮ ਆ ਲਾਈਨ ਅਕوزیشن ਹੈ ਆ ਡਰਾ ਰਿਆ ਸਾਰੇ ਰਿਲੇਸ਼ਨ ਡਰਾ ਕੇ ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖੀ ਕਿ ਦਾ ਮਰਜ਼ੀ ਛੱਡ ਸਕਦੇ ਆ ਤੇ ਕਿਦਾ ਮਰਜ਼ੀ ਅਕਵਾਇਰ ਕਰ ਸਕਦੇ ਆ ਮਤਲਬ 100 100 ਤੋਂ 1 ਕਰੋੜ ਰੁਪਏ ਕਿੱਲਾ ਰੱਖਿਆ ਵੇਟ ਇਹਨਾਂ ਨੇ ਆਪਣਾ ਪ੍ਰਧਾਨ ਜੀ ਡਾਕਟਰ ਟੈਂਟ ਦਾ ਬੜਾ ਕਰੋਲਾ ਪੈ ਰਿਹਾ ਜੀ ਕਿਦਾ ਡਾਕਟਰ ਟੈਂਟ ਹਮ ਜਦ ਤੱਕ ਪੈ ਰਹੇ ਆ ਡਾਕਟਰ ਦਾ ਕਹਿ ਰਹੇ ਆ ਕਿ ਗ੍ਰਾਮ ਵਿੱਚ ਨਹੀਂ ਉੱਠਦਾ ਮਤਲਬ ਡਾਕਟਰ ਟੈਂਟ ਕੋ ਬੈਠੇ ਦੋਖੋ ਆਇਤਾ ਮਰਤਾਰੀ ਬੰਦੇ ਆ ਮੁੱਖ ਮੰਤਰੀ ਨੂੰ ਪੁੱਛ ਲੋ ਅਗਲਾ ਖਿਡਾਰੀ ਬਾਜਾ ਸਾਹਿਬ